ਇਹ ਜਿਹੜੇ ਹੈਗੀ ਆ ਚੱਕੀ ਦੇ ਨਾਲ, ਇਹਦੇ ਨਾਲ ਹੀ ਆ ਪੂਰਾ ਸ਼ੱਕੀ ਹੁੰਦਾ। ਇਹ ਹੈ ਜੀ ਐਲਵੇ ਨਦੀ, ਠੀਕ ਹੈ ਜੀ। ਇਹ ਇਹ ਨਿਕਲਦੀ ਹੈ ਜੀ ਚੈੱਕ ਰਿਪਬਲਿਕ ਤੋਂ। ਮੈਂ ਦੇਖੀ ਜਾਂਦਾ, ਮੈਂ ਕਿਹਾ ਬੰਦਾ ਖੜਾ ਆ ਤੇ ਬੰਦਾ ਹਿਲਦਾ ਨਹੀਂ। ਇਹ ਬਾਅਦ ਵਿੱਚ ਪਤਾ ਲੱਗਾ ਇਹ ਪੁਤਲਾ ਆ। ਠੀਕ ਹੈ ਜੀ। ਚਲੋ ਜੀ, ਇਹਨਾਂ ਦਾ ਸਮਾਪਤ ਹੋ ਗਿਆ ਟੂਰ। ਕੌਫੀ ਵੀ ਪੀ ਸਕਦਾ, ਕੰਪਿਊਟਰ ਵੀ ਚਲਾ ਸਕਦਾ, ਬੀਅਰ ਵੀ ਹੈਗੀ ਆ। ਹੋਸਟਲ ਇੱਥੋਂ ਹੈਗਾ ਸਾਡਾ ਅੱਧੇ ਘੰਟੇ ਦਾ, ਮੇਬੀ ਪੰਦਰਾਂ ਵੀਹ ਮਿੰਟ ਦਾ ਰਸਤਾ ਹੈ। ਪਰ ਮੈਂ ਤੁਸੀਂ ਦੇਖ ਸਕਦੇ ਆ ਹੈਮਬਰਗ ਦਾ ਸਟੇ। ਟਾਈਮ ਹੋ ਗਿਆ ਗਿਆਰਾਂ ਪੰਤਾਲੀ ਤੇ ਤਕਰੀਬਨ ਬਾਰਾਂ ਦਸ ਦੇ ਉੱਤੇ। ਜਿਹੜਾ ਮੇਰਾ ਪਲਾਨ ਹੈਗਾ ਉਹ ਹੈਗਾ ਲੂਬੈਕ ਦੇ ਵਿੱਚ ਜਾ ਕੇ ਘੁੰਮਣਾ ਅਤੇ ਉਸ ਤੋਂ ਬਾਅਦ ਫਿਰ ਨਾਲ ਲੱਗਦਾ ਆਪਾਂ ਜਾਵਾਂਗੇ ਹੈਮਬਰਗ ਦੇ ਵਿੱਚ। ਅਤੇ ਹੈਮਬਰਗ ਜਿਹੜਾ ਹੈਗਾ ਉਹ ਇੱਕ ਘੰਟੇ ਦਾ ਰਸਤਾ ਆ। ਅਤੇ ਬਣੇ ਰਹੋ ਅਤੇ ਉੱਥੇ ਜਾ ਕੇ ਵੀ ਤੁਹਾਨੂੰ ਮੈਂ ਦੱਸੂੰਗਾ ਕੀ ਹਿਸਾਬ ਕਿਤਾਬ ਆ। ਅਤੇ ਫਿਲਹਾਲ ਐਡਾ ਕੋਈ ਹੈ ਨਹੀਂ ਕੋਈ ਦਿਖਾਉਣ ਵਾਲਾ, ਜਦੋਂ ਤੁਹਾਨੂੰ ਕੋਈ ਦਿਖਾਉਣ ਵਾਲੀ ਚੀਜ਼ ਹੋਊਗੀ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਬਾਕੀ ਇਹਨਾਂ ਦੇ ਤੁਸੀਂ ਸਟੇਸ਼ਨ ਜਿਹੜੇ ਹੈਗੇ ਆ ਉਹ ਵੀ ਦੇਖ ਸਕਦੇ ਆ, ਬੜੇ ਵਧੀਆ ਜ਼ਬਰਦਸਤ ਬਣਾਏ ਹੋਏ ਆ। ਬਾਕੀ ਇਹ ਥੋੜ੍ਹਾ ਛੋਟਾ ਪਿੰਡ ਜਿਹਾ ਆ ਜਾਂਦਾ ਹੈ। ਆ ਜਾਂਦੀ ਹੈਮਬਰਗ ਨੂੰ, ਮੈਂ ਇਹਦੇ ਵਿੱਚ ਹੀ ਆਉਣਾ। ਲਓ ਜੀ, ਆਪਣੀ ਟ੍ਰੇਨ ਜਿਹੜੀ ਹੈਗੀ ਆ ਉਹ ਸ਼ਾਇਦ ਨਿਕਲਣ ਵਾਲੀ ਹੈ। ਫਾਈਨਲੀ ਮੈਂ ਹੈਮਬਰਗ ਦੇ ਸਟੇਸ਼ਨ 'ਤੇ ਪਹੁੰਚ ਗਿਆ। ਤੁਸੀਂ ਆਹ ਦੇਖ ਸਕਦੇ ਹੋ ਪਿੱਛੇ, ਤੁਸੀਂ ਦੇਖ ਸਕਦੇ ਆ ਹੈਮਬਰਗ ਦਾ ਸਟੇ ਹਾਪਟਬਾਨਹੋਫ, ਯਾਨੀ ਕਿ ਸੈਂਟਰ ਸਟੇਸ਼ਨ, ਬਹੁਤ ਵੱਡਾ ਵੀ। ਕਰੀਬ ਮੈਨੂੰ ਟਾਈਮ ਲੱਗਾ ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਿਆ। ਅਤੇ ਪਹਿਲਾਂ ਮੈਂ ਸੋਚਿਆ ਸੀਗਾ ਕਿ ਲਿਊਬਕ ਦੇ ਵਿੱਚ ਜਾਵਾਂ, ਬਟ ਲਿਊਬਕ ਦੇ ਵਿੱਚ ਨਹੀਂ ਜਾ ਪਾਇਆ ਮੈਂ, ਕਿਉਂਕਿ ਉੱਥੇ ਜਿਹੜੀ ਸੀਗੀ ਆ ਟ੍ਰੇਨ ਆਪਣੀ ਸੀਗੀ ਉਹ ਲੇਟ ਹੋ ਗਈ। ਅਤੇ ਫਿਲਹਾਲ ਮੈਂ ਆਪਣੇ ਜਾ ਰਿਹਾ ਹੋਸਟਲ। ਹੋਸਟਲ ਇੱਥੋਂ ਹੈਗਾ ਸਾਡਾ ਅੱਧੇ ਘੰਟੇ ਦਾ, ਮੇਬੀ ਪੰਦਰਾਂ ਵੀਹ ਮਿੰਟ ਦਾ ਰਸਤਾ ਹੈ। ਪਰ ਮੈਂ ਪਲੇਟਫਾਰਮ ਨੰਬਰ ਲੈ ਵੀ ਆਪਣੀ ਜਿਹੜੀ ਟ੍ਰੇਨ ਹੈਗੀ ਆ, ਆਪਣੀ ਡੈਸਟੀਨੇਸ਼ਨ ਤੇ ਪਹੁੰਚਾ ਤਾ ਉਹਨੂੰ ਉਹਨੇ, ਤੇ ਮੈਂ ਆਪਣਾ ਐਗਜ਼ਿਟ ਕਰ। ਬਾਕੀ ਵੀਡੀਓ ਹੌਲੀ ਹੌਲੀ ਮੈਂ ਬਣਾਉਂਦਾ ਰਹੂੰਗਾ, ਜਿਹੜੀ ਚੀਜ਼ ਜਿਹੜੀ ਹੋਈ ਦਿਖਾਉਣ ਵਾਲੀ ਤੁਹਾਨੂੰ ਦਿਖਾਉਂਦਾ ਰਹੂੰਗਾ। ਤੇ ਬਾਕੀ ਆਹ ਵੀ ਦੇਖ ਸਕਦੇ ਇੱਧਰ, ਕੋਈ ਵੀ ਚੀਜ਼ ਹੋਊਗੀ ਤੁਹਾਨੂੰ ਉਹ ਵਾਲੀ ਦਿਖਾ ਦੂੰਗਾ। ਤੇ ਹੁਣ ਮੈਂ ਆਪਣੇ ਜਾ ਰਿਹਾ ਹੋਸਟਲ। ਹੋਸਟਲ ਥੋੜ੍ਹੀ ਦੂਰੀ ਆ ਇੱਥੋਂ, ਤਿੰਨ ਸੌ ਮੀਟਰ ਦੂਰ ਆ ਤੇ ਜ਼ਿਆਦਾ ਨਹੀਂ। ਤੇ ਆਹ ਹੁਣ ਧੁੱਪ ਦੇ ਵਿੱਚ ਦੇਖਿਓ ਦੀ ਵੀਡੀਓ ਕਿੰਨੀ ਵਧੀਆ ਹੁੰਦੀ। ਤੇ ਹੈਮਬਰਗ ਸਹੀ ਆ, ਥੋੜ੍ਹਾ ਬਰਲਿਨ ਨਾਲੋਂ ਥੋੜ੍ਹਾ ਡਿਫਰੈਂਟ ਆ। ਆਹ ਦੇਖੋ, ਦਿਖਾਉਣਾ, ਕ੍ਰੋਸ ਕਰ ਲੈਣਾ। ਬਾਕੀ ਟ੍ਰੇਨ ਦੇ ਵਿੱਚ ਵੀਡੀਓ ਇਸ ਕਰਕੇ ਨਹੀਂ ਬਣਾ ਪਾਇਆ ਕਿਉਂਕਿ ਉੱਥੇ ਜ਼ਿਆਦਾ ਰਸ਼ ਹੋਣ ਕਰਕੇ ਤੇ ਜ਼ਿਆਦਾ ਟਾਈਮ ਲੱਗਣ ਕਰਕੇ, ਤੇ ਸਵੇਰੇ ਵੀ ਮੈਂ ਪਹਿਲੇ ਵੀ ਲੇਟ ਸੀਗਾ, ਇਸ ਕਰਕੇ ਜਿਹੜਾ ਸੀਗਾ ਉਹ ਮੈਂ ਵੀਡੀਓ ਨਹੀਂ ਬਣਾ ਪਾਇਆ। ਤੇ ਬਾਕੀ ਤੁਸੀਂ ਇੱਥੇ ਹੁਣ ਮੌਸਮ ਜਿਹੜਾ ਹੈਗਾ ਉਹ ਥੋੜ੍ਹਾ ਠੰਡਾ ਹੋ, ਇੱਥੇ ਬੱਸਾਂ ਦੇ ਰੰਗ ਵੀ ਥੋੜ੍ਹੇ ਚੇਂਜ ਆ। ਬਾਕੀ ਥੋੜ੍ਹਾ ਜਿਹਾ ਇੱਥੇ ਜਿੱਦਾਂ ਹੁਣ ਜੈਬਰਾ ਲਾਈਨ ਹੈ ਨਹੀਂ ਆ ਇੱਥੇ, ਥੋੜ੍ਹਾ ਜਿਹਾ ਡਿਫਰੈਂਸ ਹੈਗਾ ਹੀ ਆ। ਤੇ ਦੇਖਦੇ ਆ ਅੱਗੇ ਜਾ ਕੇ। ਹੁਣ ਮੈਂ ਜਾ ਰਿਹਾ ਆਪਣੇ ਹੋਸਟਲ। ਬੱਦਲ ਦੇਖੋ ਉੱਤੇ ਕਿੱਦਾਂ ਰੂੰ ਵਾਂਗੂ ਬਣੇ ਪਏ ਆ ਬੱਦਲ। ਠੀਕ ਹੈ ਜੀ। ਆ ਇੱਧਰ ਕੁਛ ਸ਼ਾਇਦ ਜਿਮ ਆ। ਮੈਂ ਆਪਣੇ ਜਾਂਦਾ ਪਿਆ ਹੋਸਟਲ। ਇਹ ਜਿਹੜਾ ਹੈਗਾ ਇਹ ਮੇਰਾ ਇੱਕ ਦਿਨ ਦਾ ਟ੍ਰਿਪ ਹੈਗਾ ਤੇ ਜ਼ਿਆਦਾ ਦਿਨ ਨਹੀਂ ਮੈਂ ਲਾਉਣੇ। ਤੇ ਸਵੇਰੇ ਮੈਂ ਨਿਕਲਿਆ ਸੀਗਾ, ਸਵੇਰੇ ਮੈਂ ਸੋਚਿਆ ਸੀਗਾ ਕਿ ਪਹਿਲਾਂ ਆਉਂਗਾ, ਪਰ ਹੋਇਆ ਕੀ ਉਹ ਸਵੇਰੇ ਜਦੋਂ ਗਿਆ ਤੇ ਮੇਰੀ ਉਹ ਜਿਹੜੀ ਟ੍ਰੇਨ ਦਾ ਟਾਈਮ ਜਿਹੜਾ ਸੀਗਾ ਉਹ ਲਿਮਟਿਡ ਸੀਗਾ। ਮਤਲਬ ਜਦੋਂ ਮੈਂ ਗਿਆ ਉੱਥੇ ਉਹ ਖੜ੍ਹੀ ਪਈ ਸੀਗੀ ਟ੍ਰੇਨ, ਮੈਂ ਭੱਜ ਕੇ ਫੜੀ ਤੇ ਸਾਰਾ ਤਿੰਨ ਚਾਰ ਘੰਟੇ ਮੈਂ ਖੜ੍ਹਾ ਹੋ ਕੇ ਆਇਆ ਤੇ ਕੁਛ ਵੀ ਹੈ ਨਹੀਂ ਸੀਗਾ ਆਪਣੇ ਕੋਲ। ਠੀਕ ਆ, ਬੈਠਣ ਦਾ ਕੋਈ ਜੁਗਾੜ ਨਹੀਂ ਸੀ। ਵਧੀਆ ਲੱਗਦੇ ਇੱਥੇ ਦੇ ਬੱਦਲ, ਇਹ ਹੁਣ ਹੋਣੀ ਆ, ਬਾਅਦ ਦੇ ਵਿੱਚ ਨਹੀਂ ਦਿਖਣੇ, ਬਾਅਦ ਚ ਗ੍ਰੇ ਹੋ ਜਾਂਦਾ ਵੈਦਰ। ਆਹ ਮੇਰਾ ਹੋਸਟਲ ਆ। ਹਾਂਜੀ, ਕਿੱਦਾਂ ਤੇ ਹੈਗੀ ਕੰਟੀਨ ਦਾ ਵਿਊ ਇੱਧਰਲੀ ਸਾਈਡ। ਬਾਕੀ ਤੁਹਾਨੂੰ ਮੈਂ ਹੋਰ ਦਿਖਾਉਣਾ ਚੱਲ ਕੇ। ਆ ਬਾਹਰ ਜਿੱਧਰ ਦੀ ਆਇਆ ਸੀ ਕਿਚਨ, ਕੋਈ ਆਪਣਾ ਖਾਣਾ ਵਾਣਾ ਬਣਾ ਸਕਦਾ, ਕੌਫੀ ਵੀ ਪੀ ਸਕਦਾ, ਕੰਪਿਊਟਰ ਵੀ ਚਲਾ ਸਕਦਾ, ਬੀਅਰ ਵੀ ਹੈਗੀ ਆ ਜਿਹੜੀ, ਆਹ ਬੀਅਰ ਰੱਖੀ ਹੋਈ ਆ, ਕੋਲਾ, ਸਾਰਾ ਕੁਛ ਹੈਗਾ। ਬੀਅਰ ਜਿਹੜੀ ਹੈਗੀ ਆ ਉਹ ਦੋ ਯੂਰੋ ਦੀ ਆ। ਪੈਸੇ ਪਾਓ, ਸਾਰਾ ਕੁਛ, ਲੋਕਰ ਲੁੱਕਰ ਸਭ ਲੈ ਸਕਦੇ।
ਆਹ ਵਾਲਾ ਦੇਖੋ ਵਿਊ, ਉਹ ਸਾਹਮਣੇ ਪਾਣੀ, ਉੱਥੇ ਹੈਗੀ ਟਨਲ। ਆਹ ਦੇਖੋ ਸਾਹਮਣੇ ਇੱਧਰ ਵਿਊ। ਬਾਕੀ ਤੁਸੀਂ ਆਹ ਦੇਖ ਸਕਦੇ ਆ, ਇੱਥੇ ਆ ਬਣਿਆ ਪਿਆ ਬੈਠ, ਬੋਟ ਵੀ ਲੈ ਸਕਦੇ ਆ। ਉਹ ਸਭ ਤੋਂ ਵੱਡੀ ਬੋਟ। ਮੈਂ ਥੋੜਾ ਅੱਗੇ ਜਾਊਂਗਾ, ਉਹ ਤੱਕ ਦੇਖ ਕੇ ਆਉਣਾ ਕੀ ਹਿਸਾਬ ਆ ਨਜ਼ਾਰਾ ਪੂਰਾ। ਪਾਣੀ ਪੂਰਾ ਛੱਲਾਂ ਮਾਰਦਾ ਪਿਆ। ਬਾਕੀ ਆ ਮੈਗਨੇਟ ਵਗੈਰਾ ਵੀ ਹੈਗੇ ਆ ਇੱਥੇ, ਕੋਈ ਚੀਜ਼ਾਂ ਵਗੈਰਾ ਖਰੀਦਣੀਆਂ ਹੋਣ ਤਾਂ ਖਰੀਦ ਸਕਦੇ ਆ, ਮੈਗਨੇਟ ਵਗੈਰਾ। ਬਾਕੀ ਉਹ ਤੇ ਇੰਨਾ ਰਸ਼ ਤਾਂ ਕਰਕੇ ਆ ਕਿਉਂਕਿ ਉੱਥੇ ਟਿਕਟਾਂ ਮਿਲਦੀਆਂ ਪਈਆਂ, ਠੀਕ ਹੈ ਜੀ। ਬਾਕੀ ਮੈਂ ਦੂਜੀ ਸਾਈਡ ਵੀ ਜਾਊਂਗਾ, ਉਹ ਉੱਧਰਲੀ ਸਾਈਡ ਦੇਖ ਕੇ ਆਉਣਾ। ਇਹ ਹੈ ਜੀ ਐਲਵੇ ਨਦੀ, ਠੀਕ ਹੈ ਜੀ। ਇਹ ਬ- ਇਹ ਨਿਕਲਦੀ ਹੈ ਜੀ ਚੈੱਕ ਰਿਪਬਲਿਕ ਤੋਂ, ਠੀਕ ਹੈ ਜੀ। ਇਹ ਉੱਥੋਂ ਆਉਂਦੀ ਆਉਂਦੀ ਇਹ ਇੱਥੇ ਆ ਕੇ ਸਮੁੰਦਰ ਦੇ ਵਿੱਚ ਆ ਕੇ ਰਲ ਜਾਂਦੀ ਹੈ, ਇਹ ਹੈਮਬਰਗ ਦੇ ਵਿੱਚ ਆ ਕੇ। ਇਹ ਇਹਨਾਂ ਦੀ ਬੰਦਰਗਾਹ ਜਿਹੜੀ ਹੈਗੀ ਆ ਸਭ ਤੋਂ ਜ਼ਿਆਦਾ ਮਸ਼ਹੂਰ ਆ। ਟੋਕਨ ਦੀ ਦੱਸਦੇ ਕਿੱਦਾਂ ਇਹ ਇੱਥੇ ਇਹਨੇ ਕਿੱਦਾਂ ਸਾਈਡ ਤੇ ਇਹਨੇ ਪਾਰਕ ਕਰਨੀ ਹੈ ਨਾ। ਉਹ ਦੇਖੋ ਉਹਨੇ ਪੂਰਾ ਉੱਥੇ ਅੱਗੇ ਜਿਹੜਾ ਹੈਗਾ ਬੜੀ ਛੇਤੀ ਲਾਤੀ ਹੋਈ ਇਹਨੇ। ਚਲੋ ਜੀ, ਇਹਨਾਂ ਦਾ ਸਮਾਪਤ ਹੋ ਗਿਆ ਟੂਰ।
Liebe Fahrgäste, Landungsfolgen Station
ਤੇ ਤੁਸੀਂ ਦੇਖ ਸਕਦੇ ਪਿੱਛੇ ਦਾ ਮਾਹੌਲ ਜਿਹੜਾ ਆ ਨਜ਼ਾਰਾ, ਠੀਕ ਆ। ਬਾਕੀ ਮਜ਼ਾ ਆ ਗਿਆ ਵੀ ਇੱਥੇ ਘੁੰਮ ਕੇ।
ਬਹੁਤ ਵਧੀਆ ਜਗ੍ਹਾ। ਸਭ ਤੋਂ ਜ਼ਿਆਦਾ ਵਧੀਆ ਹੈਗੀ ਇਹਦੀ ਟਾਈਮਿੰਗ। ਬਾਕੀ ਆਹ ਵਾਲਾ ਦੇਖੋ ਜੀ ਸ਼ਿਪ ਕਿੱਡਾ ਵੱਡਾ, ਉਹ ਦੇਖੋ, ਉਹ ਲੱਗਾ ਪਿਆ ਝੰਡਾ ਤੇ ਬਹੁਤ ਹੀ ਵੱਡਾ ਜਹਾਜ਼ ਦਾ, ਬਹੁਤ ਹੀ ਵੱਡਾ ਇਹ। ਉੱਤੇ ਲਿਖਿਆ ਰਿਕਮਰ ਰਿਕਮਰ ਸੋਨਨਡੈਕ। ਮੈਂ ਦੇਖੀ ਜਾਂਦਾ, ਮੈਂ ਕਿਹਾ ਬੰਦਾ ਖੜਾ ਆ ਤੇ ਬੰਦਾ ਹਿੱਲਦਾ ਨਹੀਂ। ਇਹ ਬਾਅਦ ਵਿੱਚ ਪਤਾ ਲੱਗਾ ਇਹ ਪੁਤਲਾ ਆ। ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਆ ਨਾ। ਚਲੋ ਠੀਕ ਆ, ਬਸ ਇੰਨਾ ਹੀ ਸੀਗੀ ਵੀਡੀਓ ਤੇ ਜਿਹੜਾ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਸੀ ਉਹ ਮੈਂ ਦਿਖਾਤੀ। ਤੇ ਜੇ ਮੈਂ ਟਰਾਈ ਕਰੂੰਗਾ ਦੂਜੀ ਸਾਈਡ ਜਾ ਕੇ, ਜਿਹੜਾ ਦੂਜੀ ਸਾਈਡ ਜਾ ਕੇ ਤੁਹਾਨੂੰ ਦਿਖਾਊਂਗਾ ਕੀ ਮਾਹੌਲ ਆ। ਇਹ ਕਿਸੇ ਟਾਈਮ 'ਤੇ ਜਿਹੜੀ ਬੰਦਰਗਾਹ ਸੀਗੀ, ਇਹ ਅੱਜ ਵੀ ਮਤਲਬ ਬਹੁਤ ਜ਼ਿਆਦਾ ਇਹ ਇਹਨਾਂ ਦੀ ਇੰਪੋਰਟੈਂਸ ਰੱਖਦੀ ਆ ਇਹ ਇਹ ਵਾਲੀ ਬੰਦਰਗਾਹ ਜਿਹੜੀ। ਤੇ ਇਹ ਐਲਬੀ ਨਦੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਹਨਾਂ ਲੋਕਾਂ ਲਈ। ਤੇ ਬਾਕੀ ਆ ਲੋਕਾਂ ਨੇ ਜਿੰਦੇ ਵੀ ਲਾਏ ਹੋਏ ਆ। ਲੈ ਵੀ ਘੁੰਮ ਘੁੰਮ ਕੇ ਨਾ ਹੁਣ ਤਿਹਾ ਲੱਗ ਗਈ ਤੇ ਨਾਲੇ ਭੁੱਖ ਲੱਗ ਗਈ ਤੇ ਸਵੇਰ ਦਾ ਕੋਈ ਖਾਧਾ ਨਹੀਂ ਤੇ ਆ ਕੰਮ ਦੀ ਚੀਜ਼ ਇਹਨੇ ਬਲਰ ਕਰਤੀ ਬਈ। ਲੋ ਵੀ ਆਪਣਾ ਖਾਣ ਪੀਣ ਦਾ ਇੰਤਜ਼ਾਮ ਹੋ ਗਿਆ ਤੇ ਇੱਕ ਬਰਗਰ ਲੈ ਲਿਆ ਤੇ ਇੱਕ ਮੀਲ ਲੈ ਲਿਆ। ਤੇ ਕਾਫੀ ਬਾਜ਼ਾਰ ਰਹਿੰਦਾ ਹੈਗਾ ਦੇਖਣ ਵਾਲਾ।
ਆਹ ਬੋਟ ਦੇਖੋ, ਇਹ ਆਹ ਪਿੱਛੇ ਦੇਖੋ, ਇਹਦੇ ਚੱਕੀ ਘੁੰਮਦੀ ਤੇ ਜਹਾਜ਼ ਦੇਖੋ ਕਿੱਡਾ ਵੱਡਾ ਹੈ। ਮੈਂ ਵੀ ਰੁਕ ਗਿਆ ਹੁਣ। ਇਹ ਜਿਹੜਾ ਜਹਾਜ਼ ਹੈ ਨਾ, ਇਹ ਇਹ ਸਿਰਫ ਆ ਚੱਕੀ ਦੇ ਨਾਲ ਚੱਲਦਾ। ਬਹੁਤ ਵੱਡੀ ਹੈ ਬਈ, ਬੰਦੇ ਦੇ ਲਾਗੇ ਛੋਟੇ ਛੋਟੇ ਲੱਗਦੇ ਆ। ਆਹ ਚੀਜ਼ ਚੈੱਕ ਕਰੋ ਬਾਬਿਓ, ਇਹ ਜਿਹੜੀ ਚੀਜ਼ ਹੈਗੀ ਆ, ਇਹ ਆਪਣੇ ਆਪ ਜਿਹੜਾ ਹੈਗਾ ਨਾ ਮਕੈਨੀਕਲ ਜਿਹੜੀ ਚੀਜ਼ ਹੈਗੀ ਆ, ਇਹ ਮਕੈਨੀਕਲ ਪਾਰਟ ਦੇ ਨਾਲ ਹੀ ਇਹ ਜਿਹੜੇ ਹੈਗੀ ਆ ਚੱਕੀ ਦੇ ਨਾਲ, ਇਹਦੇ ਨਾਲ ਹੀ ਆ ਪੂਰਾ ਸ਼ਿਪ ਮੂਵ ਕਰਦੀ। ਫੇਰ ਮੈਂ ਆ ਗਿਆ ਤੇ ਪਹਿਲਾਂ ਮੈਂ ਇੱਥੇ ਅੰਦਰੋਂ ਖਾ ਕੇ ਆਇਆ ਤੇ ਫੇਰ ਆ ਗਿਆ ਮੈਂ ਤੇ ਇੱਥੇ ਆ ਦੇਖਿਆ ਸ਼ਿਪ, ਤੇ ਇਹ ਜਿਹੜਾ ਸੀਗਾ ਇਹ ਪਿੱਛੇ ਚੱਕੀ ਦੇ ਨਾਲ ਚੱਲਦਾ ਸੀਗਾ ਤੇ ਮੈਨੂੰ ਬੜਾ ਵਧੀਆ ਲੱਗਾ, ਇਹ ਬਹੁਤ ਵੱਡਾ ਸ਼ਿਪ ਆ। ਮੈਂ ਇੱਥੇ ਫੇਰ ਇੱਕ ਵਾਰ ਆ ਗਿਆ ਤੇ ਮੈਂ ਹੁਣ ਚਾਹੁੰਦਾ ਸੀਗਾ ਕਿ ਚੱਲੀਏ ਆਪਾਂ ਘਰ, ਕਿਉਂਕਿ ਕਾਫੀ ਟਾਈਮ ਮੈਂ ਇੱਥੇ ਸਪੈਂਡ ਕੀਤਾ, ਕਿਉਂਕਿ ਹੁਣ ਸਨਸੈਟ ਹੋਣ ਵਾਲਾ ਸੀਗਾ ਨਾ, ਤਾਂ ਕਰਕੇ ਮੈਂ ਸਨਸੈਟ ਦੇ ਵਿੱਚ ਸਨਸੈਟ ਦੇਖਣਾ ਚਾਹੁੰਦਾ ਸੀਗਾ, ਇਸ ਕਰਕੇ ਮੈਂ ਫਿਰ ਇੱਧਰ ਆ ਗਿਆ। ਇਹ ਜਿਹੜੀ ਬਿਲਡਿੰਗ ਆ ਨਾ, ਇਹਦੀਆਂ ਆਹ ਚੀਜ਼ਾਂ ਵੀ ਚੈੱਕ ਕਰੋ। ਤੇ ਸਾਰਾ ਦਿਨ ਅੱਜ ਘੁੰਮ ਕੇ, ਖਾ ਪੀ ਕੇ, ਜਿੰਨਾ ਵੀ ਹੋਇਆ ਅੱਜ ਉਹ ਘੁੰਮ ਫਿਰ ਲਿਆ ਤੇ ਫਾਈਨਲੀ ਮੈਂ ਆਪਣੇ ਕਮਰੇ ਦੇ ਵਿੱਚ ਆ ਗਿਆ। ਤੁਸੀਂ ਆਹ ਦੇਖ ਸਕਦੇ ਹੋ ਮੇਰਾ ਹੋਸਟਲ ਆ ਇਹ। ਇਹ ਮੈਂ ਚੌਦਾਂ ਯੂਰੋ ਦੇ ਵਿੱਚ ਬੁੱਕ ਕੀਤਾ, ਚੌਦਾਂ ਪੰਦਰਾਂ ਯੂਰੋ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਮੇਰਾ ਬੈੱਡ ਇਹ ਵਾਲਾ ਉੱਪਰ ਵਾਲਾ, ਮੈਂ ਇੱਥੇ ਸੌਂਗਾ ਅੱਜ ਤੇ ਮੈਂ ਟਰਾਈ ਕਰੂੰਗਾ ਸਵੇਰੇ। ਤੇ ਜੋ ਮੈਂ ਸੋਚ ਕੇ ਆਇਆ ਸੀਗਾ ਕਿ ਆਪਾਂ ਟਰੈਵਲ ਕਰਾਂਗੇ, ਉਹ ਬਿਲਕੁਲ ਸਹੀ ਰਿਹਾ ਸਾਰਾ ਕੁਛ। ਤੇ ਜੋ ਵੀ ਮੈਂ ਕੀਤਾ ਉਹ ਮੇਰੇ ਪਲਾਨ ਦੇ ਹਿਸਾਬ ਨਾਲ ਸੀਗਾ। ਕੁਛ ਚੀਜ਼ਾਂ ਹੁੰਦੀਆਂ ਕਈ ਵਾਰੀ ਐਕਸਪੈਕਟ ਬੰਦਾ ਜ਼ਿਆਦਾ ਕਰ ਲੈਂਦਾ, ਕਈ ਵਾਰੀ ਚੀਜ਼ਾਂ ਨਹੀਂ ਹੁੰਦੀਆਂ। ਜੇ ਬ ਬਰਲਿਨ ਦੇ ਨਾਲ ਕੰਪੇਅਰ ਕਰੀਏ ਹੈਮਬਰਗ ਨੂੰ, ਤਾਂ ਜਿਹੜਾ ਬਰਲਿਨ ਆ ਉਹ ਹਮੇਸ਼ਾ ਹੀ ਟੋਪ ਰਹੂਗਾ। ਮੈਂ ਬਾਕੀ ਸਿਟੀਆਂ ਜਿੰਨੀਆਂ ਵੀ ਘੁੰਮਿਆ, ਨਿਊਰਮਬਰਗ ਵੀ ਘੁੰਮਿਆ, ਮੈਂ ਬਰਲਿਨ ਨੂੰ ਦੇਖਿਆ ਕਿ ਬਰਲਿਨ ਜ਼ਿਆਦਾ ਐਡਵਾਂਸ ਆ। ਅਤੇ ਇਸ ਤੋਂ ਇਲਾਵਾ ਹੁਣ ਮੈਂ ਇਸ ਤੋਂ ਇਲਾਵਾ ਕਿ ਨਿਊਬਕ ਜਾਊਂਗਾ, ਲਿਊਬਕ। ਹਰ ਸਫ਼ਰ 'ਤੇ ਬੰਦਾ ਕੋਈ ਨਾ ਕੋਈ ਨਵਾਂ ਸਿੱਖਦਾ ਅਤੇ ਮੈਂ ਵੀ, ਕਿਉਂਕਿ ਮੇਰੀ ਇਹ ਪਹਿਲੀ ਵੀਡੀਓ ਸੀਗੀ ਇਹ ਯੂਰੋਪ ਟਰੈਵਲਿੰਗ ਦੇ ਵਿੱਚ, ਅਤੇ ਇਸ ਕਰਕੇ ਫਿਰ ਮੈਂ ਟਰਾਈ ਕੀਤਾ, ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਂਦਾ ਜਾਵੇ ਅਤੇ ਮੈਂ ਟਰਾਈ ਕੀਤਾ। ਅਤੇ ਸਵੇਰੇ ਵੀਡੀਓ ਬਣਾਉਣੀ ਸੀਗੀ, ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ, ਪਰ ਫਿਰ ਵੀ ਮੈਂ ਇੱਕ ਵਾਰ ਦੱਸ ਦਿੰਦਾ। ਅਤੇ ਬਾਕੀ ਜੁੜੇ ਰਹੋ ਮੇਰੇ ਨਾਲ ਅਤੇ ਤੁਹਾਨੂੰ ਹੋਰ ਵੀ ਮੈਂ ਦਿਖਾ ਦਿੰਦਾ ਕਮਰਾ ਇੱਕ ਵਾਰ ਚੰਗੀ ਤਰ੍ਹਾਂ। ਅਤੇ ਇਹਦੇ ਨਾਲ ਇੱਕ ਇਹਨਾਂ ਨੇ ਫਰਿੱਜ ਵੀ ਦਿੱਤੀ ਹੋਈ ਆ, ਦੇਖੋ ਫਰਿੱਜ ਦੇ ਵਿੱਚ ਆਂਡੇ ਉਂਡੇ ਰੱਖੇ ਕਈਆਂ ਨੇ, ਠੀਕ ਹੈ। ਅਤੇ ਇਸ ਤੋਂ ਇਲਾਵਾ ਫਰੋਜ਼ਨ ਵਾਲੀ ਵੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਨਾ। ਅਤੇ ਆਹ ਜਿਹੜਾ ਇੱਥੇ ਹੈਗੇ ਆ, ਆਹ ਇੱਥੇ ਮੇਰਾ ਆਹ ਮੇਰਾ ਮੇਰਾ ਬੈੱਡ ਆ। ਇੱਥੇ ਕੋਈ ਦੋ ਤਿੰਨ, ਇੱਥੇ ਆ ਦੋ ਮੁੰਡੇ ਹੈਗੇ ਆ ਇੱਥੇ ਛੋਟੇ ਅਠਾਰਾਂ ਕੁ ਸਾਲਾਂ ਦੇ ਆ, ਨਵੇਂ ਨਵੇਂ ਆਏ। ਇਹ ਦੇਖੋ, ਇਹਨਾਂ ਨੇ ਹੁਣੇ ਟਰੈਵਲਿੰਗ ਕਰਨੀ ਸ਼ੁਰੂ ਕਰਤੀ ਆ ਨਿਆਣਿਆਂ ਨੇ। ਅਤੇ ਦੇਖ ਲਓ, ਇਹਨਾਂ ਨੇ ਖਾਣਾ ਵੀ ਆਪ ਬਣਾਉਣਾ, ਜੋ ਵੀ ਆਪਣਾ ਬ੍ਰੇਕਫਾਸਟ ਤਿਆਰ ਕਰਨਾ, ਸਾਰਾ ਕੁਛ ਇਹ ਆਪ ਕਰਦੇ ਆ। ਅਤੇ ਇਹਨਾਂ ਨੇ ਇਹਨਾਂ ਦੀ ਨੌਲੇਜ ਜਿਹੜੀ ਆ ਉਹ ਕਿਤਾਬਾਂ ਦੇ ਵਿੱਚ ਨਹੀਂ ਆ, ਇਹਨਾਂ ਨੇ ਇਹ ਇੱਥੋਂ ਹੀ ਆਲੇ ਦੁਆਲੇ ਤੋਂ ਹੀ ਸਿੱਖ ਸੁੱਖ ਲੈਣਾ ਅਤੇ ਇਸ ਕਰਕੇ ਇਹ ਲੋਕ ਜ਼ਿਆਦਾ ਐਡਵਾਂਸ ਹੈ ਸਾਡੇ ਨਾਲੋਂ। ਇਸ ਤੋਂ ਇਸ ਤੋਂ ਇਲਾਵਾ ਤੁਹਾਨੂੰ ਮੈਂ ਕਿਚਨ ਵੀ ਦਿਖਾ ਦਿੱਤੀ ਹੋਈ ਆ। ਕਿਚਨ ਦੇ ਵਿੱਚ ਵੀ ਆ ਵੈਂਡਿੰਗ ਮਸ਼ੀਨ ਹੈਗੀ ਆ ਜਿਹੜੀ ਵੀ ਹੈਗੀ ਆ, ਅਤੇ ਉੱਥੇ ਤੁਸੀਂ ਚੀਜ਼ ਕੋਈ ਖਰੀਦ ਸਕਦੇ ਆ। ਅਤੇ ਆਪਣਾ ਅੱਜ ਦਾ ਇੰਨਾ ਹੀ ਸਫ਼ਰ ਸੀਗਾ, ਮੈਂ ਟਰਾਈ ਕੀਤੀ ਆ। ਬਾਕੀ ਜੇ ਗਲਤੀ ਫਲਤੀ ਹੋ ਗਈ ਤਾਂ ਕੋਈ ਵੀ ਸਾਰਾ ਭਰਾ ਸਮਝ ਕੇ ਮੈਨੂੰ ਮਾਫ ਕੀਤਾ ਜਾਵੇ। ਅਤੇ ਬਾਕੀ ਇਹ ਚੀਜ਼ ਕਹਿਣੀ ਸੀ ਕਿਉਂਕਿ ਪਹਿਲੀ ਵੀਡੀਓ ਥੋੜ੍ਹਾ ਥੋੜ੍ਹਾ ਇੰਪਰੂਵ ਕਰਦੇ ਰਵਾਂਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਆਪਾਂ ਕੰਟੈਂਟ ਲਿਆਵਾਂਗੇ। ਅਤੇ ਇੱਥੇ ਆ ਬੈਠਣ ਨੂੰ ਟੇਬਲ ਵੀ ਹੈਗਾ ਅਤੇ ਉਹ ਇੱਥੇ ਆ ਲੋਕਰ ਨੂੰ ਦਿੱਤਾ ਪਿਆ ਮੈਨੂੰ। ਅਤੇ ਹੋਸਟਲਾਂ ਦੇ ਵਿੱਚ ਟਰੈਵਲ ਹਮੇਸ਼ਾ ਕਰੋ ਅਤੇ ਹਮ ਜਦੋਂ ਹੋਸਟਲਾਂ ਦੇ ਵਿੱਚ ਟਰੈਵਲ ਕਰਦੇ ਸਾਡੇ ਪੈਸੇ ਬਚਦੇ। ਇਹ ਤੋਂ ਪਹਿਲਾਂ ਵੀ ਜਦੋਂ ਮੈਂ ਟਰੈਵਲ ਕੀਤਾ ਸੀਗਾ ਅਤੇ ਮੈਂ ਹਮੇਸ਼ਾ ਹੀ ਹੋਸਟਲ ਨੂੰ ਪ੍ਰੈਫਰ ਕਰਦਾ ਸੀ। ਪਰ ਕਈ ਬੰਦੇ ਜਿਹੜੇ ਪੰਜਾਬੀ ਹੈਗੇ ਆ ਸਾਡੇ, ਜਿੱਦਾਂ ਮੇਰਾ ਦੋਸਤ ਆ, ਉਹ ਮੈਨੂੰ ਕਹਿੰਦਾ ਹੈਗਾ ਕਿ ਹੋਸਟਲਾਂ ਦੇ ਹੋਸਟਲ ਸਾਨੂੰ ਮਿਲੇ ਨਹੀਂ। ਅਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਹੋਸਟਲ ਵਰਲਡ ਕਰਕੇ ਇੱਕ ਐਪ ਆ, ਤੁਸੀਂ ਉਹਦੇ ਵਿੱਚ ਜਾ ਕੇ ਉੱਥੇ ਆਪਣਾ ਹੋਸਟਲ ਬੁੱਕ ਕਰ ਸਕਦੇ ਆ। ਤੁਸੀਂ ਦੇਖ ਸਕਦੇ ਆ ਪੰਦਰਾਂ ਵੀਹ ਯੂਰੋ 'ਚ, ਚੌਦਾਂ ਯੂਰੋ 'ਚ ਆਮ ਹੀ ਇੱਥੇ ਯੂਰਪ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਿਹੜੀ ਮੇਰੀ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ ਪਸੰਦ ਆਈ ਹੋਊਗੀ। ਅਤੇ ਇਸ ਅੱਜ ਦੀ ਵੀਡੀਓ ਵਾਸਤੇ ਬਸ ਇੰਨਾ ਹੀ, ਕਿਉਂਕਿ ਇਹ ਲੰਬੀ ਹੋ ਜਾਊਗੀ। Thank you so much ਅਤੇ ਬਾਏ, ਅਗਲੀ ਵਾਰ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।